ਆਪਣਾ ਜਨਮਦਿਨ ਮਨਾਉਣ ਦਾ ਕਿਸ ਦਾ ਦਿਲ ਨਹੀਂ ਕਰਦਾ? ਹਾਲਾਂਕਿ ਕਈ ਵਾਰ ਹਾਲਾਤ ਤੇ ਜ਼ਿੰਮੇਵਾਰੀਆਂ ਕੁਝ ਇਸ ਤਰ੍ਹਾਂ ਹੁੰਦੀਆਂ ਨੇ ਕਿ ਵਿਅਕਤੀ ਆਪਣਾ ਹੀ ਦਿਨ ਮਨਾ ਨਹੀਂ ਪਾਉਂਦਾ, ਪਰ ਉਧਰ ਜੇਕਰ ਉਸ ਵਿਅਕਤੀ ਦੇ ਨਾਲ ਹੋਰ ਵੀ ਕਈ ਲੋਕ ਉਸ ਦੇ ਸਾਥੀ ਖੜੇ ਹੋਣ ਤਾਂ ਉਸ ਦਾ ਉਹ ਜ਼ਿੰਮੇਵਾਰੀ ਵਾਲਾ ਦਿਨ ਵੀ ਖੁਸ਼ੀਆਂ ਨਾਲ ਭਰ ਜਾਂਦਾ ਹੈ। ਦਰਅਸਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦਾ ਜਨਮ ਦਿਨ ਹੁੰਦਾ ਹੈ, ਪਰ ਉਹ ਆਪਣੀ ਡਿਊਟੀ ਤੇ ਤੈਨਾਤ ਸੀ। ਹਾਲਾਂਕਿ ਜਦੋਂ ਉਸਦੇ ਸੀਨੀਅਰ ਅਧਿਕਾਰੀ ਨੂੰ ਇਸ ਬਾਰੇ ਪਤਾ ਚੱਲਦਾ ਹੈ ਤਾਂ ਉੱਥੇ ਕੇਕ ਕੱਟ ਕੇ ਉਸ ਮੁਲਾਜ਼ਮ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਦੱਸਦੇ ਕਿ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੇਕ ਕੱਟਣ ਦੀਆਂ, ਇਹ ਤਸਵੀਰਾਂ ਅੰਮ੍ਰਿਤਸਰ ਦੇ ਭਾਈਆਂ ਦੇ ਸ਼ਿਵਾਲੇ ਇਲਾਕੇ ਦੀਆਂ ਨੇ, ਜਿੱਥੇ ਪੁਲਿਸ ਚੌਂਕੀ 'ਚ ਉਸ ਵੇਲੇ ਮਾਹੌਲ ਖਾਸ ਵੇਖਣ ਨੂੰ ਮਿਲਦਾ ਹੈ ਜਦੋਂ ਚੌਂਕੀ ਇੰਚਾਰਜ ਏਐਸਆਈ ਕਪਲ ਸ਼ਰਮਾ ਨੇ ਡਿਊਟੀ ਦੌਰਾਨ ਆਪਣੇ ਮੁਲਾਜ਼ਮ ਦਾ ਜਨਮ ਦਿਨ ਮਨਾਇਆ। ਚੌਂਕੀ ਅੰਦਰ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ, ਜਿਸ ਦੀ ਤਸਵੀਰ ਇੱਕ ਪੋਜ਼ਿਟਿਵ ਅਤੇ ਮਨੁੱਖੀ ਪੱਖ ਵਜੋਂ ਸਾਹਮਣੇ ਆਈ ਹੈ, ਜਿਸ ਦੀ ਤਸਵੀਰ ਇੱਕ ਪੋਜ਼ਿਟਿਵਨੈਸ ਅਤੇ ਮਨੁੱਖੀ ਪੱਖ ਵਜੋਂ ਸਾਹਮਣੇ ਆਈ ਹੈ। ਮੀਡੀਆ ਨਾਲ ਗੱਲ ਕਰਦੇ ਹੋਏ ਚੌਂਕੀ ਇੰਚਾਰਜ ਕਪਲ ਸ਼ਰਮਾ ਦਾ ਕਹਿਣਾ ਹੈ ਕਿ ਪੁਲਿਸ ਵਿਭਾਗ ਸਿਰਫ ਡਿਊਟੀ ਹੀ ਨਹੀਂ, ਸਗੋਂ ਇੱਕ ਪਰਿਵਾਰ ਵਾਂਗ ਹੁੰਦਾ ਹੈ। ਉਹਨਾਂ ਦੱਸਿਆ ਕਿ ਡਿਊਟੀ ਦੌਰਾਨ ਅਸੀਂ ਅਕਸਰ ਆਪਣੇ ਘਰਾਂ ਤੋਂ ਦੂਰ ਰਹਿੰਦੇ ਹਾਂ ਤੇ ਤਿਉਹਾਰਾਂ ਜਾਂ ਖਾਸ ਦਿਨਾਂ ਤੇ ਪਰਿਵਾਰ ਨਾਲ ਸਮਾਂ ਨਹੀਂ ਬਿਤਾ ਸਕਦੇ। ਇਸੇ ਕਰਕੇ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਡਿਊਟੀ ਨਿਭਾ ਰਹੇ ਇਸ ਪੁਲਿਸ ਮੁਲਾਜ਼ਮ ਦਾ ਜਨਮਦਿਨ ਚੌਂਕੀ ਦੇ ਵਿੱਚ ਹੀ ਮਨਾਇਆ ਜਾਵੇਗਾ, ਜਿਸ ਤੋਂ ਬਾਅਦ ਉੱਥੇ ਸਾਰੀ ਟੀਮ ਜਾਂਦੀ ਹੈ ਤੇ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਇਸ ਦੌਰਾਨ ਜਿਸ ਮੁਲਾਜ਼ਮ ਦਾ ਜਨਮ ਦਿਨ ਹੁੰਦਾ ਹੈ, ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਤੇ ਉਹ ਕਾਫੀ ਖੁਸ਼ ਵੀ ਨਜ਼ਰ ਆਉਂਦੇ ਨੇ।
ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਡਿਊਟੀ ਤੇ ਖਲੋਤੇ ਸੀ?
ਮੈਂ ਏਐਸਆਈ ਵਿਕਰਮਜੀਤ ਸਿੰਘ ਪੀਸੀਆਰ 'ਚ ਡਿਊਟੀ ਕਰਦਾ, ਸ਼ਿਵਾਲੇ ਚੌਂਕੀ 'ਚ ਮੈਂ ਡਿਊਟੀ ਕਰ ਰਿਹਾ ਹਾਂ ਤੇ ਅੱਜ ਹੀ ਜਦੋਂ ਮੇਰੇ ਇੰਚਾਰਜ ਸਾਹਿਬ ਮੇਰੇ ਲਈ ਕੇਕ ਲੈ ਕੇ ਆਏ ਤਾਂ ਮੈਨੂੰ ਬੜੀ ਖੁਸ਼ੀ ਹੋਈ। ਮੇਰਾ ਅੱਜ ਬਰਥਡੇ ਸੀਗਾ ਤੇ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹਾਂ।
ਕਿੰਨਾ ਖੁਸ਼ੀ ਹੋਈ, ਇੱਕਦਮ ਸਰਪ੍ਰਾਈਜ਼ ਤੁਹਾਨੂੰ ਮਿਲਿਆ ਦੇਖ ਕੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਤੇ ਬਾਕੀ ਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਿਊਟੀ ਕਰਦੇ ਸਖਤ ਡਿਊਟੀ? ਕੀ ਹੋਇਆ ਜੀ ਬਾਕੀ ਜਵਾਨ?
ਮੈਂ ਮੈਂ ਇਹ ਫੀਲ ਕਰਦਾ ਹਾਂ ਕਿ ਜਿਹੜੇ ਬਾਕੀ ਜਵਾਨ ਆ, ਉਹ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਕਰਨ ਤੇ ਆਪਣਾ ਫਰਜ਼ ਨਿਭਾਉਣ।
ਠੀਕ। ਕੀ ਕਹਿਣਾ ਚਾਹੁੰਦੇ ਹੋ? ਆਪਣਾ ਨਾਮ ਦੱਸੋ।
ਮੈਂ ਕਪਿਲ ਦੇਵ, ਇੰਚਾਰਜ ਸ਼ਿਵਾਲਾ ਚੌਂਕੀ।
ਜੀ, ਅੱਜ ਵੀਰ ਦਾ ਜਨਮ ਦਿਨ ਸੀ, ਇਹਨੂੰ ਸਰਪ੍ਰਾਈਜ਼ ਦਿੱਤਾ ਤੁਸੀਂ, ਕੀ ਕਹਿਣਾ?
ਅੱਜ ਜੀ ਇਹ ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਵਾ, ਉਹਨਾਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆ ਦਿਨ ਤਿਉਹਾਰ ਧੁੰਦ ਦਾ ਦਿਨ ਆ ਤੇ ਲੋਹੜੀ ਦੇ ਦਿਨ ਵੀ ਆ ਰਹੇ ਆ, ਹੋਰ ਵੀ ਆਪਣੇ ਟਪਾ ਸ਼ਿਵਾਲਾ ਮੰਦਿਰ ਆ, ਬੜੀ ਅਹਿਮ ਡਿਊਟੀ। ਇਹ ਮੇਰਾ ਥਾਣੇਦਾਰ ਸਾਹਿਬ ਨੇ, ਐਸਆਈ ਸਾਹਿਬ ਮੇਰੇ ਵਿਕਰਮਜੀਤ ਸਿੰਘ, ਇਹਨਾਂ ਦਾ ਮੈਨੂੰ ਪਤਾ ਲੱਗਾ, ਮੁੰਸ਼ੀ ਸਾਹਿਬ ਨੇ ਦੱਸਿਆ ਵੀ ਅੱਜ ਜਨਮ ਦਿਨ ਆ, ਤੇ ਮੈਂ ਉਸੇ ਵੇਲੇ ਕੇਕ ਦਾ ਇੰਤਜ਼ਾਮ ਕਰਕੇ ਜਿੱਥੇ ਡਿਊਟੀ ਦੇ ਰਹੇ ਸੀਗੇ ਤੇ ਮੈਂ ਉੱਥੇ ਜਾ ਕੇ ਇਹਨਾਂ ਦਾ ਮੈਂ ਕੇਕ ਕੱਟਿਆ, ਕਿਉਂਕਿ ਇਹ ਜਿਹੜਾ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੰਨੀ ਸਖਤੀ ਨਾਲ, ਇੰਨੀ ਠੰਡ ਦੇ ਵਿੱਚ ਦਿਨ ਰਾਤ ਡਿਊਟੀ ਜਿਹੜੀ ਕਰਨ ਵਾਲੇ ਜਵਾਨਾਂ ਤੇ ਹੌਸਲਾ ਅਫਜ਼ਾਈ ਜਿਹੜੀ ਹੈ, ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਸਾਨੂੰ ਹਦਾਇਤ ਕੀਤੀ ਹੋਈ ਨੇ ਵੀ ਇਹਨਾਂ ਨੂੰ ਇਹਨਾਂ ਦੀ ਹਰ ਅ, ਇੱਕ ਅ, ਕਿਸੇ ਵੀ ਗੱਲ ਦੇ ਉੱਤੇ ਤੁਸੀਂ ਧਿਆਨ ਰੱਖਣਾ ਵਾ। ਇਹ ਹਮੇਸ਼ਾ ਖੁਸ਼ ਰਹਿਣ ਜਵਾਨ, ਖੁਸ਼ ਰਹਿਣਗੇ ਤੇ ਇਹ ਡਿਊਟੀ ਕਰਨਗੇ। ਡਿਊਟੀ ਦੇ ਦੌਰਾਨ ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਮੈਂ ਕੇਕ ਲਿਆ ਕੇ ਕੱਟਿਆ ਵਾ, ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਆ।
ਬਾਕੀ ਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਜਿਹੜੇ ਡਿਊਟੀ ਕਰਦੇ ਨੇ?
ਹਾਂ, ਬਾਕੀ ਜਵਾਨਾਂ ਨੂੰ ਮੈਸੇਜ ਦੇਣਾ ਚਾਹਾਂਗੇ, ਦੇਖੋ ਅਸੀਂ ਪੁਲਿਸ ਡਿਪਾਰਟਮੈਂਟ 'ਚ ਭਰਤੀ ਹੋਏ ਹਾਂ ਡਿਊਟੀ ਕਰਨ ਵਾਸਤੇ, ਤਾਂ ਜੋ ਆਮ ਪਬਲਿਕ ਜਿਹੜੀ ਆ ਦਿਨ ਤਿਉਹਾਰ ਖੁਸ਼ੀਆਂ ਨਾਲ ਮਨਾ ਸਕੇ, ਤੇ ਉਹਨਾਂ ਦੀ ਖੁਸ਼ੀਆਂ ਨੂੰ ਅਹਿਮ 'ਚ ਰੱਖਦੇ ਹੋਏ ਅਸੀਂ ਵੀ ਆਪਣਾ ਸੀਨਾ ਤਾਨ ਕੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਕੋਈ ਮਾੜਾ ਅਨਸਰ ਜਿਹੜਾ ਵਾ ਸਾਡੇ ਏਰੀਏ ਦੇ ਵਿੱਚ ਅੱਖ ਨਾ ਚੁੱਕ ਸਕੇ, ਜੋ ਆਮ ਪਬਲਿਕ ਨੂੰ ਕੋਈ ਹਰਾਸਮੈਂਟ ਕਰਦਾ ਵਾ, ਉਸ ਨੂੰ ਅਸੀਂ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਦਿੰਦੇ ਹਾਂ।